ਤੇ ਪ੍ਰੈਨ ਸਾਹਿਬ, ਸੋ ਕਰਦੇ ਹਾਂ ਖਬਰਾਂ ਦੀ ਗੱਲਬਾਤ, ਮਾਰਦੇ ਹਾਂ ਝਾਤ ਕੀ ਕੁਝ ਕੈਨੇਡਾ ਦੇ ਵਿੱਚ ਹੋ ਰਿਹਾ। ਸੋ ਬਾਰਡਰ ਸੁਰੱਖਿਆ ਦੇ ਲਈ ਫੈਡਰਲ ਸਰਕਾਰ ਦੇ ਵੱਲੋਂ ਕੋਈ ਨਵੇਂ ਐਲਾਨ ਕੀਤੇ ਗਏ ਨੇ ਜੀ? ਜੀ ਪ੍ਰੈਨ ਸਾਹਿਬ।
ਦੇਖੋ ਭਿੰਦਰ ਜੀ, ਇਹਦੇ ਵਿੱਚ ਗੱਲ ਕਰੀਏ ਕਿ ਸਾਨੂੰ ਪਤਾ ਵੀ ਡੋਨਲਡ ਟਰੰਪ ਸਾਹਿਬ ਇਹ ਲਗਾਤਾਰ ਇਹ ਕੈਨੇਡਾ ਨੂੰ ਥ੍ਰੈਟ ਦੇ ਰਹੇ ਨੇ ਤੇ 25% ਟੈਰਿਫ ਲਾਉਣ ਦੀ ਵੀ ਇਹਨਾਂ ਵੱਲੋਂ ਗੱਲ ਕੀਤੀ ਜਾ ਰਹੀ ਹੈ। ਹਰ ਰੋਜ਼ ਕੋਈ ਨਾ ਕੋਈ ਉਹ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਸੋ ਇਸ ਮੁੱਦੇ ਨੂੰ ਲਗਾਤਾਰ ਉਹ ਹਾਈਲਾਈਟ ਕਰਨਾ ਰੱਖਣਾ ਚਾਹੁੰਦੇ ਨੇ। ਤੇ ਅੱਜ ਦੀ ਵੀ ਗੱਲ ਕਰੀਏ ਤੇ ਤੜਕੇ ਸਵੇਰੇ 3 ਕੁ ਵਜੇ ਡੋਨਲਡ ਟਰੰਪ ਸਾਹਿਬ ਨੇ ਇੱਕ ਪੋਸਟ ਜੋ ਉਹਨਾਂ ਦਾ ਸੋਸ਼ਲ ਮੀਡੀਆ ਆ ਤੇ ਉਹਦੇ ਉੱਪਰ ਉਹਨਾਂ ਨੇ ਪਾਈ ਹੈ। ਸੋ ਇਹਦੇ ਵਿੱਚ ਉਹਨਾਂ ਨੇ ਫਿਰ ਦੁਬਾਰਾ ਇਹ ਜੋ ਟਰੁੱਥ ਸੋਸ਼ਲ ਉਹਨਾਂ ਦਾ ਸੋਸ਼ਲ ਮੀਡੀਆ ਆ, ਉਹਦੇ ਉੱਪਰ ਦੁਬਾਰਾ ਉਹਨਾਂ ਨੇ ਕੈਨੇਡਾ ਨੂੰ 51ਵੀਂ ਸਟੇਟ ਬਣਾਉਣ ਬਾਰੇ ਗੱਲ ਕੀਤੀ ਹੈ। ਸੋ ਉਹਨਾਂ ਨੇ ਕਿਹਾ ਵੀ ਇਹ ਕੈਨੇਡਾ ਅਗਰ ਅਮਰੀਕਾ ਦੀ 51ਵੀਂ ਸਟੇਟ ਬਣਦਾ ਆ ਤੇ ਕਹਿੰਦੇ ਵੀ ਇਹ ਲੱਖਾਂ ਡਾਲਰ ਜਿਹੜੇ ਨੇ ਸਾਨੂੰ ਸਬਸਿਡਾਈਜ਼ ਕਰਨਾ ਪੈਂਦਾ ਆ, ਕਹਿੰਦੇ ਵੀ ਉਹਦੀ ਬਚਤ ਹੋਵੇਗੀ। ਤੇ ਦੂਜਾ ਪਾਸੇ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਕੈਨੇਡਾ ਦੇ ਵਿੱਚ ਕਹਿੰਦੇ ਬਹੁਤ ਫਾਇਦਾ ਆ ਤੇ ਕਹਿੰਦੇ ਟੈਕਸ ਘੱਟ ਦੇਣਾ ਪਊਗਾ, ਮਿਲਟਰੀ ਪ੍ਰੋਟੈਕਸ਼ਨ ਵਾਸਤੇ ਕਹਿੰਦੇ ਘੱਟ ਖਰਚਾ ਕਰਨਾ ਪਊਗਾ। ਤੇ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕਹਿੰਦੇ ਕਿ ਵੱਡੀ ਗਿਣਤੀ ਦੇ ਵਿੱਚ ਕੈਨੇਡੀਅਨਸ ਨੇ ਉਹ ਚਾਹੁੰਦੇ ਵੀ ਨੇ ਵੀ ਅਸੀਂ ਅਮਰੀਕਾ ਦਾ ਹਿੱਸਾ ਬਣ ਜਾਈਏ, ਭਾਵੇਂ ਕਿ ਅਸੀਂ ਇੱਕ ਜੋ ਲੀਜੇ ਵੱਲੋਂ ਪੋਲ ਕਰਵਾਇਆ ਗਿਆ ਸੀ ਉਹ ਸ਼ੇਅਰ ਕੀਤਾ ਸੀ ਕਿ ਸਿਰਫ ਇਹ 13% ਕੈਨੇਡੀਅਨ ਹੀ ਚਾਹੁੰਦੇ ਨੇ ਕਿ ਉਹ ਅਮਰੀਕਾ ਦਾ ਹਿੱਸਾ ਬਣ, ਉਹਦੇ ਵਿੱਚੋਂ ਵੀ ਜ਼ਿਆਦਾ ਜੋ ਕੰਜ਼ਰਵੇਟਿਵ ਮਾਈਂਡਡ ਨੇ ਉਹ ਜ਼ਿਆਦਾ ਸੀਗੇ ਤੇ ਓਵਰਆਲ ਬਹੁਤ ਘੱਟ ਗਿਣਤੀ ਦੇ ਵਿੱਚ ਇੱਥੇ ਲੋਕ ਚਾਹੁੰਦੇ ਨੇ ਵੀ ਅਸੀਂ ਅਮਰੀਕਾ ਦਾ ਹਿੱਸਾ ਬਣੀਏ। ਪਰ ਅੱਜ ਤੜਕੇ ਸਵੇਰੇ 3 ਵਜੇ ਇਸ ਤਰੀਕੇ ਦੀ ਪੋਸਟ ਡੋਨਲਡ ਟਰੰਪ ਸਾਹਿਬ ਵੱਲੋਂ ਪਾਉਣੀ, ਉਹਨੇ ਬਾਰ-ਬਾਰ ਇਸ ਮੁੱਦੇ ਨੂੰ ਹਾਈਲਾਈਟ ਰੱਖਣਾ ਚਾਹੁੰਦੇ ਨੇ। ਇਹ ਟਰੂਡੋ ਸਾਹਿਬ ਨੂੰ ਬਾਰ-ਬਾਰ ਗਵਰਨਰ ਕਹਿ ਰਹੇ ਨੇ, ਬਾਰ-ਬਾਰ ਕਹਿ ਰਹੇ ਨੇ ਸਾਨੂੰ ਕੈਨੇਡਾ ਨੂੰ ਅਮਰੀਕਾ ਦੇ ਵਿੱਚ ਸ਼ਾਮਲ ਕਰ ਲੈਣਾ ਚਾਹੀਦਾ। ਹੁਣ ਇਹ ਨਹੀਂ ਸਮਝ ਲੱਗ ਰਿਹਾ ਕਿ ਇੱਕ ਵਿਅਕਤੀ ਜੋ ਇਹ ਰਾਸ਼ਟਰਪਤੀ ਇਲੈਕਟ ਹੋਇਆ ਹੋਵੇ, ਉਹਨੂੰ ਤੜਕੇ 3 ਵਜੇ ਉੱਠ ਕੇ ਇਸ ਤਰੀਕੇ ਦੀ ਪੋਸਟ ਪਾਉਣ ਦੀ ਕੀ ਜ਼ਰੂਰਤ ਹੈ। ਪਰ ਟਰੰਪ ਸਾਹਿਬ ਜਿਸ ਤਰ੍ਹਾਂ ਦੇ ਉਹ ਸ਼ੈਲੀ ਦੇ ਵਿੱਚ ਲੋਕਾਂ ਦੇ ਵਿੱਚ ਇਹ ਜਾਣੇ ਜਾਂਦੇ ਰਹੇ ਨੇ, ਸੋ ਉਸ ਤਰੀਕੇ ਦੇ ਹੀ ਕੰਮ ਜਿਹੜੇ ਹੁਣ ਕਰ ਰਹੇ ਨੇ। ਸੋ ਅੱਜ ਤੜਕੇ ਵੀ ਉਹਨਾਂ ਵੱਲੋਂ ਇਸ ਤਰੀਕੇ ਦੀ ਪੋਸਟ ਪਾਈ ਗਈ ਹੈ। ਤੇ ਦੂਜੇ ਪਾਸੇ ਇਹ ਇਸ ਸਥਿਤੀ ਨੂੰ ਕਿਸ ਢੰਗ ਨਾਲ ਇਹ ਹੈਂਡਲ ਕੀਤਾ ਜਾਵੇ, ਇਹ ਜੋ ਦੋਸ਼ ਟਰੰਪ ਸਾਹਿਬ ਲਾ ਰਹੇ ਨੇ ਵੀ ਫੈਂਟਾਨਾਈਲ ਜਾਂ ਹੋਰ ਇਹ ਬਹੁਤ ਸਾਰੇ ਡਰੱਗ ਜੋ ਕੈਨੇਡਾ ਤੋਂ ਅਮਰੀਕਾ ਵਿੱਚ ਜਾ ਰਹੇ ਨੇ, ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਲੋਕ ਅਮਰੀਕਾ ਦੇ ਵਿੱਚ ਦਾਖਲ ਹੋ ਰਹੇ ਨੇ, ਤੇ ਇਹਨਾਂ ਨੂੰ ਕਿਸ ਢੰਗ ਦੇ ਨਾਲ ਇਹ ਚੀਜ਼ਾਂ ਨੂੰ ਰੋਕਿਆ ਜਾਵੇ। ਸੋ ਕੱਲ ਇਹ ਜੋ ਸਾਡੇ ਮਿਨਿਸਟਰਸ ਨੇ, ਸੋ ਉਹਨਾਂ ਵੱਲੋਂ ਇਹ ਸਾਂਝੇ ਤੌਰ ਤੇ ਇਸ ਬਾਬਤ ਅਨਾਉਂਸਮੈਂਟ ਕੀਤੀ ਗਈ ਹੈ। ਸੋ ਇਹਦੇ ਵਿੱਚ ਭੁਪਿੰਦਰ ਜੀ, ਇੱਕ ਤੇ ਗੱਲ ਕਰੀਏ ਕਿ ਇਹ ਇੱਥੇ ਬਾਰਡਰਸ ਨੂੰ ਕਿਵੇਂ ਪ੍ਰੋਟੈਕਟ ਕੀਤਾ ਜਾ ਸਕਦਾ, ਕਿਵੇਂ ਇਹ ਚੀਜ਼ਾਂ ਨੂੰ ਰੋਕਿਆ ਜਾ ਸਕਦਾ, ਸੋ ਇਹਦੇ ਉੱਪਰ ਖਾਸ ਤੌਰ ਤੇ ਤਵੱਜੋ ਦਿੱਤੀ ਗਈ ਹੈ। ਸੋ ਇਹਦੇ ਵਿੱਚ ਇੱਕ ਤੇ ਜੋ ਸਾਡੇ ਇਹ ਇਹ ਪਬਲਿਕ ਸੇਫਟੀ ਮਿਨਿਸਟਰ ਨੇ ਡੋਮਿਨਿਕ ਲਿਬਲੈਂਕ, ਕਿਉਂਕਿ ਉਹਨਾਂ ਨੇ ਭਾਵੇਂ ਕਿ ਇਹ ਕ੍ਰਿਸਟੀਆ ਫਰੀਲੈਂਡ ਦੀ ਜਗ੍ਹਾ ਦੇ ਉੱਪਰ ਫਾਈਨੈਂਸ ਮਿਨਿਸਟਰੀ ਸਾਂਭੀ ਹੈ, ਪਰ ਸਟਿਲ ਪਬਲਿਕ ਸੇਫਟੀ ਮਿਨਿਸਟਰ ਦਾ ਕੰਮਕਾਜ ਵੀ ਉਹ ਦੇਖ ਰਹੇ ਨੇ। ਸੋ ਉਹਨਾਂ ਵੱਲੋਂ 1.3 ਬਿਲੀਅਨ ਜੋ ਕੈਨੇਡੀਅਨ ਡਾਲਰ ਹੈ, ਉਹਨਾਂ ਨੇ ਕਿਹਾ ਵੀ ਅਗਲੇ ਆਪਾਂ 6 ਸਾਲਾਂ ਦੇ ਉੱਪਰ ਬਾਰਡਰ ਸਿਕਿਉਰਿਟੀ ਦੇ ਉੱਪਰ ਖਰਚ ਰਹੇ ਨੇ। ਸੋ ਇਹਦੇ ਨਾਲ ਕਹਿੰਦੇ ਵੀ ਫੈਂਟਾਨਾਈਲ ਜਾਂ ਇਰੈਗੂਲਰ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਹੈ ਜਾਂ ਆਰਗੇਨਾਈਜ਼ਡ ਕ੍ਰਾਈਮ ਹੋ ਰਿਹਾ, ਕਹਿੰਦੇ ਵੀ ਇਹਨੂੰ ਅਸੀਂ ਰੋਕਣਾ ਆ। ਸੋ ਇਹਦੇ ਵਿੱਚ ਇਹ ਬੈਟਰ ਜੋ ਇਹ ਟੈਕਨੀਕ ਹੈ, ਟੈਕਨੋਲੋਜੀ ਹੈ, ਸੋ ਉਸ ਦਾ ਕਿਵੇਂ ਇਸਤੇਮਾਲ ਕਰਨਾ, ਜਾਂ ਹੋਰ ਜੋ ਸਾਡੇ CBSA ਦੇ ਆਫੀਸਰਸ ਨੇ ਜਾਂ ਹੋਰ ਜੋ ਉੱਥੇ ਪੈਟਰੋਲਿੰਗ ਆਫੀਸਰਸ ਨੇ, ਸੋ ਉਹਨਾਂ ਨੂੰ ਆਧੁਨਿਕ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣੀਆਂ ਨੇ, ਜਾਂ ਹੋਰ ਜੋ ਵੱਖ-ਵੱਖ ਢੰਗ ਤਰੀਕੇ ਦੇ ਨਾਲ ਇਹ ਗੈਰ ਕਾਨੂੰਨੀ ਜਿਹੜੀ ਆ ਇਹ ਨਸ਼ਿਆਂ ਦੀ ਜਿਹੜੀ ਆ ਸਮਗਲਿੰਗ ਹੈ, ਗੈਰ ਕਾਨੂੰਨੀ ਜਿਹੜੀ ਆ ਮਾਈਗ੍ਰੇਸ਼ਨ ਰੋਕੀ ਜਾ ਸਕੇ, ਸੋ ਉਹਨਾਂ ਨੂੰ ਲਾਮਬੰਦ ਕਰਨਾ। ਸੋ ਇਹ ਚੀਜ਼ਾਂ ਇਹਦੇ ਵਿੱਚ ਉਹਨਾਂ ਨੇ ਪ੍ਰਮੁੱਖ ਤੌਰ ਤੇ ਲਿਖਿਆ। ਸੋ 1.3 ਬਿਲੀਅਨ ਡਾਲਰ ਖਰਚਣ ਦੀ ਉਹਨਾਂ ਨੇ ਗੱਲ ਇੱਥੇ ਕੀਤੀ ਹੈ। ਸੋ ਇਹਦੇ ਨਾਲ ਪਿੰਦਰ ਜੀ ਇਹ ਵੀ ਆ ਕਿ ਉਹਨਾਂ ਦੇ ਨਾਲ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਸਾਹਿਬ ਵੀ ਸੀਗੇ, ਇੰਟਰਨੈਸ਼ਨਲ ਟ੍ਰੇਡ ਮਿਨਿਸਟਰ ਮੈਰੀ ਐਨਜੀ ਵੀ ਉਹਨਾਂ ਦੇ ਨਾਲ ਸੀ, mental health and addiction minister ਜਿਹੜੇ ਯਾਰਾ ਸਾਕਸ ਵੀ ਨਾਲ ਸੀਗੇ। ਸੋ ਇੱਥੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਸਾਹਿਬ ਨੇ ਵੀ ਕੁਝ ਗੱਲਾਂ ਕਹੀਆਂ ਨੇ। ਸੋ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜੋ ਇਹ ਅਸਾਈਲਮ ਦੇ ਕੇਸ ਬਹੁਤ ਵੱਧ ਰਹੇ ਨੇ, ਸੋ ਕਹਿੰਦੇ ਵੀ ਗਲਤ ਢੰਗ ਦੇ ਜੋ ਅਸਾਈਲਮ ਦੇ ਕੇਸ ਨੇ ਵੀ ਉਹਨਾਂ ਨੂੰ ਰੋਕਣ ਵਾਸਤੇ ਵੀ ਇਹ ਫੈਡਰਲ ਸਰਕਾਰ ਕੋਸ਼ਿਸ਼ਾਂ ਕਰ ਰਹੀ ਹੈ ਤੇ ਕੈਨੇਡਾ ਦੇ ਵਿੱਚ ਘੱਟ ਲੋਕਾਂ ਨੂੰ ਸੱਦਿਆ ਜਾਵੇ। ਸੋ ਇਸ ਬਾਬਤ ਵੀ ਸਰਕਾਰ ਵੱਲੋਂ ਆਉਣ ਵਾਲੇ ਸਮੇਂ ਦੌਰਾਨ ਕੋਸ਼ਿਸ਼ਾਂ ਕੀਤੀਆਂ ਨੇ ਕਿ ਵੀ ਲੋਕ ਆਉਣ ਹੀ ਘੱਟ, ਤੇ ਅਗਰ ਘੱਟ ਆਉਣਗੇ ਤਾਂ ਇੱਥੋਂ ਘੱਟ ਲੋਕ ਫਿਰ ਗੈਰ ਕਾਨੂੰਨੀ ਢੰਗ ਤਰੀਕੇ ਨਾਲ ਅਮਰੀਕਾ ਜਾਣ ਦੀ ਵੀ ਕੋਸ਼ਿਸ਼ ਕਰਨਗੇ। ਸੋ ਇਹਦੇ ਵਿੱਚ ਇਹ ਵੀ ਆ ਕਿ ਫੈਡਰਲ ਸਰਕਾਰ ਜੋ ਫਲੈਗ ਪੋਲਿੰਗ ਹੁੰਦੀ ਹੈ ਬਾਰਡਰਸ ਤੇ, ਸੋ ਉਹਨੂੰ ਮਾਰਕ ਮਿਲਰ ਸਾਹਿਬ ਨੇ ਕਿਹਾ ਵੀ ਅਸੀਂ ਬੰਦ ਜਿਹੜਾ ਕਰਾਂਗੇ। ਤੇ ਨਾਲ ਇਹਦੇ ਵਿੱਚ ਪਿੰਦਰ ਜੀ ਇਹ ਵੀ ਆ ਕਿ ਜੋ LMIA ਦੀ ਗੱਲ ਹੁੰਦੀ ਹੈ ਕਿ ਜੋ ਫਰਾਡ, ਇਹਦੇ ਨਾਲ ਸਾਨੂੰ ਪਤਾ ਕਿ ਪਿਛਲੇ ਸਮੇਂ ਦੌਰਾਨ ਬਹੁਤ ਸਾਰੇ ਹੋਏ ਨੇ, ਇਹ ਲੱਖਾਂ ਡਾਲਰਸ ਦੇ ਵਿੱਚ ਜਿਹੜੇ ਆ ਇਹ ਜਿਹੜੇ ਧੰਦਾ ਸੀਗਾ ਕਰੋੜਾਂ ਡਾਲਰਸ ਦੇ ਵਿੱਚ ਚੱਲਿਆ ਆ, ਹਜ਼ਾਰਾਂ ਡਾਲਰਸ ਦੇ ਕੇ ਇਹ LMIA ਜਿਹੜੀਆਂ ਸੀ ਤੇ ਵੇਚੀਆਂ ਜਾਂਦੀਆਂ ਸੀ। ਸੋ ਇਹਦੇ ਨਾਲ ਜੋ ਐਕਸਪ੍ਰੈਸ ਐਂਟਰੀ ਦੇ ਵਿੱਚ ਜੇਕਰ ਤੁਹਾਡੇ ਕੋਲ ਕੋਈ ਜੌਬ ਲੈਟਰ ਹੈ, ਨਾਲ ਤੁਹਾਡੇ LMIA ਹੋਵੇ ਤੇ ਸਾਨੂੰ ਵਾਧੂ ਪੁਆਇੰਟ ਜੋ ਉਹਦੇ ਵਿੱਚ ਮਿਲਦੇ ਸੀ 50 ਤੋਂ ਲੈ ਕੇ 200 ਪੁਆਇੰਟ ਤੱਕ, ਸੋ ਉਹਨੂੰ ਬੰਦ ਕਰਨ ਦੀ ਗੱਲ ਵੀ ਮਾਰਕ ਮਿਲਰ ਸਾਹਿਬ ਵੱਲੋਂ ਕੱਲ੍ਹ ਕਹੀ ਗਈ ਹੈ। ਸੋ ਬਹੁਤ ਸਾਰੇ ਸਟੈਪ ਬਾਰਡਰ ਸਿਕਿਉਰਿਟੀ ਨੂੰ ਲੈ ਕੇ, ਇਮੀਗ੍ਰੇਸ਼ਨ ਨੂੰ ਲੈ ਕੇ ਕੱਲ੍ਹ ਅਨਾਉਂਸਮੈਂਟ ਜਿਹੜੀਆਂ ਇਹ ਮਿਨਿਸਟਰਸ ਵੱਲੋਂ ਹੋਈਆਂ ਨੇ। ਤੇ ਨਾਲ ਦੂਜੇ ਪਾਸੇ ਇੱਕ ਪਾਸੇ ਉਹ ਅਨਾਉਂਸਮੈਂਟ ਕਰਕੇ ਹਟੇ ਨੇ ਤਾਂ ਸਵੇਰੇ ਉੱਠਦੇ ਹੀ ਜਿਵੇਂ ਮੈਂ ਜ਼ਿਕਰ ਕੀਤਾ ਉਹ 3 ਵਜੇ ਉਹਨਾਂ ਨੇ ਇੱਕ ਨਵੀਂ ਪੋਸਟ ਪਾ ਦਿੱਤੀ ਹੈ। ਸੋ ਇਹ ਟਰੰਪ ਸਾਹਿਬ ਨੂੰ ਹੈਂਡਲ ਕਰਨਾ ਜਿਹੜਾ ਕਾਫੀ ਮੁਸ਼ਕਲ ਨਜ਼ਰ ਆ ਰਿਹਾ।
ਜੀ। ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਬੈਸਟ ਟਰੱਕ ਰਿਪੇਅਰ ਵਾਲਿਆਂ ਨੇ।
ਤੇ ਟਰੱਕ ਟ੍ਰੇਲਰ ਦੀ ਕੋਈ ਰਿਪੇਅਰ ਕਰਾਉਣੀ ਚਾਹੁੰਦੇ ਹੋ, ਡੀਲਰ ਤੋਂ ਸਰਟੀਫਾਈਡ ਮਕੈਨਿਕ ਇਹਨਾਂ ਦੇ ਕੋਲ ਕੰਮ ਕਰਦੇ ਨੇ। ਇਲੈਕਟ੍ਰੀਕਲ ਤੇ DPR system ਦੇ ਮਾਹਰ ਨੇ, ਬੈਸਟ ਟਰੱਕ ਰਿਪੇਅਰ ਵਾਲੇ। ਔਰ ਸੇਫਟੀ ਕਰਵਾਉਣੀ ਹੈ, MTO ਦੇ ਨਵੇਂ ਰੂਲ ਦੇ ਹਿਸਾਬ ਨਾਲ ਟੈਬਲੇਟ ਨਾਲ ਕਰਦੇ ਨੇ। ਕਾਲ ਕਰ ਲਿਓ 416 624 8351। ਔਰ ਹੰਸ ਟ੍ਰੈਫਿਕ ਟਿਕਟ ਵਾਲੇ ਬਰੈਂਪਟਨ ਦੇ ਵਿੱਚ ਮੂਵ ਹੋ ਗਏ। ਕਿਸੇ ਵੀ ਤਰ੍ਹਾਂ ਦੀ ਟ੍ਰੈਫਿਕ ਟਿਕਟ ਮਿਲ ਗਈ ਤਾਂ ਕਾਲ ਕਰ ਲਿਓ ਹੰਸ ਟ੍ਰੈਫਿਕ ਟਿਕਟ 416 898 5724। ਬ੍ਰੈਂਡ ਸਾਹਿਬ, ਨਾਲ ਦੀ ਨਾਲ ਫੈਡਰਲ ਗਵਰਨਮੈਂਟ ਦੀ ਉਹ ਜੇ ਗੱਲਬਾਤ ਚੱਲ ਰਹੀ ਆ, ਸੋ ਕੰਜ਼ਰਵੇਟਿਵ ਵਾਲੇ ਜਨਵਰੀ ਮਹੀਨੇ ਵਿੱਚ ਵੀ ਹਾਊਸ ਆਫ ਕਾਮਨ the trade committee ਦੀ ਸੁਣਵਾਈ ਜਾਰੀ ਰੱਖਣ ਦੀ ਅਪੀਲ ਹੈ ਜੀ ਉਹਨਾਂ ਵੱਲੋਂ ਜੀ।
ਦੇਖੋ, ਇਹ ਖਬਰ ਵੀ ਜੋ ਅਸੀਂ ਪਹਿਲੀ ਖਬਰ ਦੀ ਚਰਚਾ ਕੀਤੀ ਹੈ, ਸੋ ਉਹਦੇ ਨਾਲ ਹੀ ਸੰਬੰਧਿਤ ਹੈ। ਸੋ ਦੇਖੋ, ਇਹਦੇ ਵਿੱਚ ਜੋ ਪੀਅਰ ਪੋਲੀਵਰ ਸਾਹਿਬ ਨੇ ਜਾਂ ਜੋ ਬਾਕੀ ਕੰਜ਼ਰਵੇਟਿਵ ਨੇ, ਸੋ ਇਹ ਦਲੀਲ ਦੇ ਰਹੇ ਨੇ, ਕਹਿੰਦੇ ਦੇਖੋ, ਇਹ ਕ੍ਰਿਸਟੀਆ ਫਰੀਲੈਂਡ ਜੋ ਫਾਈਨੈਂਸ ਮਿਨਿਸਟਰ ਸੀਗੇ, ਸੋ ਕਹਿੰਦੇ ਵੀ ਉਹ ਕਾਫੀ ਸਮੇਂ ਤੋਂ ਇਸ ਬਾਬਤ ਗੱਲਾਂ ਬਾਤਾਂ ਵੀ ਕਰ ਰਹੇ ਸੀਗੇ, ਤਾਂ ਉਹ ਦੱਸ ਰਹੇ ਸੀ ਵੀ ਕਿਸ ਢੰਗ ਦੇ ਨਾਲ ਅਸੀਂ ਵਧੀਆ ਤਰੀਕੇ ਦੇ ਨਾਲ ਨੈਗੋਸ਼ੀਏਸ਼ਨ ਕਰ ਸਕਦੇ ਹਾਂ, ਖਾਸ ਤੌਰ ਤੇ ਜੋ 25% ਟੈਰਿਫ ਲਾਉਣ ਦੀ ਗੱਲ ਹੈ। ਤੇ ਉਹਨਾਂ ਵੱਲੋਂ ਕਹਿੰਦੇ ਰਿਜ਼ਾਈਨ ਦੇ ਦਿੱਤਾ ਗਿਆ। ਇਹ ਹੋਰ ਕਹਿੰਦੇ ਵੀ ਜਿਸ ਢੰਗ ਨਾਲ ਜਸਟਿਨ ਟਰੂਡੋ ਸਾਹਿਬ ਤੋਂ ਰਿਜ਼ਾਈਨ ਮੰਗਿਆ ਜਾ ਰਿਹਾ, ਸੋ ਕਹਿੰਦੇ ਵੀ ਇਹਨਾਂ ਹਾਲਾਤਾਂ ਦੇ ਵਿੱਚ ਕਹਿੰਦੇ ਵੀ ਸਾਨੂੰ ਇਹ ਸਰਕਾਰ ਦੇ ਉੱਪਰ ਕੋਈ ਬਹੁਤਾ ਯਕੀਨ ਹੈ ਨਹੀਂ ਹੈ। ਇਹ ਸਾਨੂੰ ਨਹੀਂ ਲੱਗ ਰਿਹਾ ਵੀ ਕਹਿੰਦੇ ਵੀ ਲਿਬਰਲਸ ਜੋ ਇਸ ਸਮੇਂ ਜੋ ਸਿਚੁਏਸ਼ਨ ਬਣੀ ਹੋਈ ਹੈ, ਖਾਸ ਤੌਰ ਤੇ ਕ੍ਰਿਸਟੀਆ ਫਰੀਲੈਂਡ ਦੇ ਰਿਜ਼ਾਈਨ ਕਰਨ ਤੋਂ ਬਾਅਦ, ਵੀ ਇਹ ਇੱਕ ਜਿਸ ਢੰਗ ਨਾਲ ਡੋਨਲਡ ਟਰੰਪ ਨੂੰ ਇਹ ਹੈਂਡਲ ਕਰਨ ਦੀ ਲੋੜ ਹੈ, ਵੀ ਇਸ ਢੰਗ ਨਾਲ ਲਿਬਰਲ ਸਰਕਾਰ ਤੇ ਜੋ ਮੌਜੂਦਾ ਜੋ ਸਥਿਤੀ ਹੈ, ਇਹਨੂੰ ਦੇਖ ਕੇ ਅਸੀਂ ਕਹਿ ਸਕੀਏ ਵੀ ਇਹ ਵਧੀਆ ਤਰੀਕੇ ਨਾਲ ਹੈਂਡਲ ਕਰ ਸਕਦੇ ਨੇ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਜੋ ਹਾਊਸ ਦੀ ਟ੍ਰੇਡ ਕਮੇਟੀ ਹੈ, ਸੋ ਕਹਿੰਦੇ ਵੀ ਉਹਦੀ ਹੀਅਰਿੰਗ ਜਨਵਰੀ 6 ਤੋਂ ਲੈ ਕੇ ਜਦ ਤੱਕ ਡੋਨਲਡ ਟਰੰਪ ਸਾਹਿਬ ਇਹ ਰਾਸ਼ਟਰਪਤੀ ਦੀ ਸਹੁੰ ਨਹੀਂ ਚੱਕ ਲੈਂਦੇ, ਵੀ ਉਦੋਂ ਤੱਕ ਉਹ ਸੁਣਵਾਈ ਜਿਹੜੀ ਉੱਥੇ ਹੋਣੀ ਚਾਹੀਦੀ ਹੈ। ਉਹਦੇ ਵਿੱਚ ਕਹਿੰਦੇ ਆ ਕਿ ਜਿਹੜੇ ਵੀ ਸਾਡੇ ਮਿਨਿਸਟਰਸ ਨੇ, ਸੀਨੀਅਰ ਅਫੀਸ਼ੀਅਲਸ ਨੇ, ਈਵਨ ਕੈਨੇਡਾ ਦੇ ਜੋ ਅੰਬੈਸਡਰ ਵੀ ਨੇ ਅਮਰੀਕਾ ਦੇ ਵਿੱਚ, ਸੋ ਕਹਿੰਦੇ ਵੀ ਉਹਨਾਂ ਦੇ ਵਿਚਾਰ ਲਏ ਜਾਣੇ ਚਾਹੀਦੇ ਆ। ਸੋ ਕਹਿੰਦੇ ਕਿ ਇਹ ਨਹੀਂ ਆ ਕਿ ਹੁਣ ਜਿਵੇਂ ਹੌਲੀਡੇਜ਼ ਹੋ ਗਈਆਂ ਨੇ ਕ੍ਰਿਸਮਸ ਕਰਕੇ, ਹੁਣ ਇਹ ਦੁਬਾਰਾ ਜੋ ਪਾਰਲੀਮੈਂਟ ਨੇ ਰਿਜ਼ਿਊਮ ਕਰਨਾ ਆ ਜਨਵਰੀ 27 ਨੂੰ, ਵੀ ਉਨੀ ਦੇਰ ਅਸੀਂ ਏਦਾਂ ਹੱਥ ਤੇ ਹੱਥ ਧਰ ਕੇ ਬੈਠੇ ਰਹੀਏ। ਸੋ ਕਹਿੰਦੇ ਵੀ ਇਸ ਬਾਬਤ ਜੋ ਟ੍ਰੇਡ ਕਮੇਟੀ ਹੈ, ਵੀ ਉਹਦੇ ਵਿੱਚ ਇਹ ਡਿਸਕਸ਼ਨਸ ਲਗਾਤਾਰ ਅਗਲੇ ਮਹੀਨੇ ਚੱਲਦੀ ਰਹਿਣੀ ਚਾਹੀਦੀ ਹੈ। ਕਹਿੰਦੇ ਸਾਨੂੰ ਸਰਕਾਰ ਤੇ ਕੋਈ ਬਹੁਤਾ ਵਿਸ਼ਵਾਸ ਨਹੀਂ ਹੈ, ਸੋ ਅਸੀਂ ਚਾਹੁੰਦੇ ਹਾਂ ਵੀ ਉੱਥੇ ਗੱਲਬਾਤ ਹੋਵੇ, ਕੋਈ ਵਧੀਆ ਪਲਾਨਿੰਗ ਹੋਵੇ। ਸੋ ਇਹ ਮੰਗ ਇੱਥੇ ਜੋ ਹੈ ਇਹ ਕੰਜ਼ਰਵੇਟਿਵ ਪਾਰਟੀ ਵੱਲੋਂ ਰੱਖੀ ਜਾ ਰਹੀ ਹੈ। ਤੇ ਦੂਜੇ ਪਾਸੇ ਪਿੰਦਰ ਜੀ, ਇਹਦੇ ਵਿੱਚ ਦੇਖੀਏ ਵੀ ਜਿਸ ਢੰਗ ਦੇ ਨਾਲ ਹੁਣ ਇਹ ਲਗਾਤਾਰ ਇਹ ਡਾਲਰ ਆਪਣੇ ਜਸਟਿਨ ਟਰੂਡੋ ਸਾਹਿਬ ਦੇ ਉੱਪਰ ਜਿਹੜੇ ਇਹ ਦਬਾਅ ਬਣ ਰਿਹਾ ਸੀ, ਫਿਰ ਉਹ ਲੈ ਕੇ, ਸੋ ਕੱਲ ਜੋ ਨੈਚੁਰਲ ਰਿਸੋਰਸ ਮਿਨਿਸਟਰ ਨੇ ਇਹ ਜੋਨਾਥਨ ਵਿਲਕਿਨਸਨ, ਸੋ ਉਹਨਾਂ ਨੇ ਵੀ ਇਹ ਗੱਲ ਕਹੀ ਹੈ, ਕਹਿੰਦੇ ਕਿ ਕੋਕਸ ਦੇ ਵਿੱਚੋਂ ਵੀ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਆਵਾਜ਼ਾਂ ਆ ਰਹੀਆਂ ਨੇ, ਬਟ ਕਹਿੰਦੇ ਵੀ ਸਾਨੂੰ ਥੋੜਾ ਸਮਾਂ ਜਸਟਿਨ ਟਰੂਡੋ ਸਾਹਿਬ ਨੂੰ ਦੇਣਾ ਚਾਹੀਦਾ ਆ ਕਿ ਜੋ ਇਹ ਅਸਤੀਫੇ ਦੀ ਮੰਗ ਉਹਨਾਂ ਤੋਂ ਕੀਤੀ ਜਾ ਰਹੀ ਹੈ, ਰਿਜ਼ਾਈਨ ਕਰਨ ਦੀ ਮੰਗ ਹੋ ਰਹੀ ਹੈ ਕਿ ਥੋੜਾ ਸੋਚ ਵਿਚਾਰ ਕਰ ਲੈਣ ਕਿ ਇਹ ਨਹੀਂ ਵੀ ਉਹ ਜਲਦਬਾਜ਼ੀ 'ਚ ਕੋਈ ਫੈਸਲਾ ਲੈਣ। ਤੇ ਦੂਜੇ ਪਾਸੇ ਜੋ ਲਿਬਰਲ ਪਾਰਟੀ ਵੱਲੋਂ ਜੋ ਕ੍ਰਿਸਮਸ ਪਾਰਟੀ ਰੱਖੀ ਗਈ ਸੀ, ਉਹਦੇ ਵਿੱਚ ਜਸਟਿਨ ਟਰੂਡੋ ਸਾਹਿਬ ਨੇ ਇਹ ਗੱਲ ਕਹੀ ਹੈ। ਉਹ ਕਹਿੰਦੇ ਵੀ ਪਰਿਵਾਰ ਸਾਡਾ ਬਹੁਤ ਬੜਾ ਆ, ਤਾਂ ਕਹਿੰਦੇ ਵੀ ਜਿੱਥੇ ਵੱਡਾ ਪਰਿਵਾਰ ਹੋਵੇ ਤੇ ਥੋੜੀ ਬਹੁਤ ਕਹਿੰਦੇ ਵੀ ਇਹੋ ਜਿਹੀ ਚੱਲਦੀ ਰਹਿੰਦੀ ਹੈ, ਵੀ ਸਾਰਿਆਂ ਨੂੰ ਖੁਸ਼ ਰੱਖਣਾ ਮੁਸ਼ਕਲ ਹੈ। ਤਾਂ ਉਹ ਦੂਜੇ ਪਾਸੇ ਇਸ ਤਰੀਕੇ ਨਾਲ ਸਮਝਾ ਰਹੇ ਨੇ ਵੀ ਕਹਿੰਦੇ ਤਾਂ ਪਰਿਵਾਰਕ ਕਲੇਸ਼ ਜਿਵੇਂ ਹੁੰਦੇ ਨੇ, ਸੋ ਇਸ ਢੰਗ ਨਾਲ ਕਹਿੰਦੇ ਵੀ ਪਾਰਟੀ ਦੇ ਵਿੱਚ ਕਲੇਸ਼ ਹੈ, ਕਹਿੰਦੇ ਹੌਲੀ ਹੌਲੀ ਸਭ ਕੁਝ ਠੀਕ ਹੋ ਜਾਵੇਗਾ।
ਜੀ, ਨਾਲ ਦੀ ਨਾਲ ਅਗਲੀ ਖਬਰ ਵੀ ਆਪਾਂ ਕਰਾਂਗੇ ਪ੍ਰਣ ਸਾਹਿਬ, ਕਿਉਂਕਿ ਸਾਡੇ ਕੋਲ ਥੋੜੇ ਜਿਹੇ ਸਪਾਂਸਰ ਆਪਾਂ ਨੂੰ ਔਨ ਏਅਰ ਕਰਨਾ ਹੈ। ਤੇ ਬ੍ਰਿਟਿਸ਼ ਕੋਲੰਬੀਆ ਜਿੱਥੇ ਪਹਿਲਾਂ ਪ੍ਰਣ ਸਾਹਿਬ ਜਿਹੜੀਆਂ ਚੋਣਾਂ ਹੋਈਆਂ ਨੇ ਜੀ, ਤੇ ਉਹਦੇ ਵਿੱਚ ਵੀ ਲਿਬਰਲ ਪਾਰਟੀ ਆਪਣੀ ਇੱਕ ਸੀਟ ਪਹਿਲਾਂ ਗਵਾ ਚੁੱਕੀ ਹੈ, ਤੇ ਹੁਣ ਬ੍ਰਿਟਿਸ਼ ਕੋਲੰਬੀਆ ਦੀ ਜਿਮਨੀ ਚੋਣ ਉਹ ਵੀ ਲਿਬਰਲ ਹਾਰ ਗਈ ਹੈ ਜੀ। ਜੀ।
ਦੇਖੋ, ਜਿਵੇਂ ਅਸੀਂ ਪਹਿਲਾਂ ਪਿੰਦਰ ਜੀ ਦੇਖਿਆ ਕਿ ਇੱਥੇ ਆਪਣੇ ਇੱਕ ਮੌਂਟਰੀਅਲ ਦੀ ਹੋਈ ਸੀ, ਉਸ ਤੋਂ ਪਹਿਲੇ ਆਪਣੇ ਟੋਰਾਂਟੋ ਦੇ ਵਿੱਚ ਅਸੀਂ ਦੇਖਿਆ ਕਿ ਦੋਵੇਂ ਜੋ ਜਿਮਨੀ ਚੋਣਾਂ ਜਿੱਥੇ ਲਿਬਰਲ ਦੇ ਗੜ੍ਹ ਸੀਗੇ, ਉੱਥੋਂ ਲਿਬਰਲ ਪਾਰਟੀ ਹਾਰ ਗਈ ਸੀ ਜਿਮਨੀ ਚੋਣਾਂ। ਹੁਣ ਇਸ ਸਮੇਂ ਇਹ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ, ਜੋ ਕਲੋਵਰਡੇਲ ਲੈਂਗਲੀ ਦੀ ਜਿਮਨੀ ਚੋਣ ਸੀਗੀ, ਸੋ ਉਹ ਵੀ ਲਿਬਰਲ ਪਾਰਟੀ ਨੇ ਚੋਣ ਹਾਰ ਲਈ ਹੈ। ਸੋ ਉੱਥੇ ਵੀ ਕੰਜ਼ਰਵੇਟਿਵ ਪਾਰਟੀ ਨੇ ਜਿਹੜੀ ਆ ਬਾਜੀ ਜਿੱਤੀ ਹੈ। ਸੋ ਇਹਦੇ ਵਿੱਚ ਸੀਟ ਤੋਂ ਕੰਜ਼ਰਵੇਟਿਵ ਪਾਰਟੀ ਦੀ ਗੱਲ ਕਰੀਏ, ਜੋ ਉਹਨਾਂ ਦੇ ਉਮੀਦਵਾਰ ਨੇ ਟਮਾਰਾ ਜੈਨਸਨ, ਸੋ ਉਹਨਾਂ ਨੂੰ 9931 ਵੋਟਾਂ ਹਾਸਲ ਹੋਈਆਂ ਨੇ। ਤੇ ਇਹਦੇ ਵਿੱਚ ਦੇਖੀਏ ਕਿ ਜੋ ਲਿਬਰਲ ਪਾਰਟੀ ਦੇ ਜੋ ਉਮੀਦਵਾਰ ਸੀਗੇ ਤੇ ਉਹਨਾਂ ਨੂੰ ਸਿਰਫ ਮੈਡੀਸਨ ਫਲੀਸ਼ਾ ਨੂੰ 2401 ਵੋਟਾਂ ਮਿਲੀਆਂ ਨੇ। ਸੋ ਇੱਥੋਂ ਜੋ ਲਿਬਰਲ ਪਾਰਟੀ ਦੇ ਪਹਿਲਾਂ ਜੋ ਜਿੱਤੇ ਹੋਏ ਐਮਪੀ ਸੀਗੇ ਐਲਡਾਕ, ਸੋ ਉਹਨਾਂ ਵੱਲੋਂ ਇਹ ਅਸਤੀਫਾ ਦੇ ਦਿੱਤਾ ਗਿਆ ਸੀਗਾ। ਅਸਤੀਫਾ ਦੇਣ ਤੋਂ ਬਾਅਦ ਇਹ ਸੀਟ ਖਾਲੀ ਸੀਗੀ। ਉਹ ਉੱਥੇ ਦੀ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ, ਪ੍ਰੋਵਿੰਸ਼ੀਅਲ ਰਾਜਨੀਤੀ ਦੇ ਵਿੱਚ ਜਾਣਾ ਚਾਹੁੰਦੇ ਸੀਗੇ, ਪਰ ਪ੍ਰੋਵਿੰਸ਼ੀਅਲ ਰਾਜਨੀਤੀ 'ਚ ਜਾ ਕੇ ਵੀ ਉੱਥੇ ਆਪਣੀ ਜਿਹੜੀ ਐਮਐਲਏ ਦੀ ਸੀਟ ਵੀ ਹਾਰ ਗਏ। ਤੇ ਉਹਨਾਂ ਦੀ ਸੀਟ ਖਾਲੀ ਹੋਣ ਤੋਂ ਬਾਅਦ ਜਿਹੜੀ ਹੁਣ ਜਿਮਨੀ ਚੋਣ ਹੋਈ ਹੈ, ਤਾਂ ਉੱਥੇ ਲਿਬਰਲ ਪਾਰਟੀ ਹਾਰ ਗਈ ਹੈ ਤੇ ਕੰਜ਼ਰਵੇਟਿਵ ਪਾਰਟੀ ਜਿਹੜੀ ਹੈ ਉੱਥੋਂ ਜਿੱਤ ਗਈ ਹੈ।
ਜੀ ਪ੍ਰਣ ਸਾਹਿਬ, ਇੱਕ ਇੰਟਰਨੈਸ਼ਨਲ ਨਿਊਜ਼ ਹੈ, ਦੁਖਦਾਈ ਖਬਰ ਹੈ ਜੀ, ਜਾਰਜੀਆ ਤੋਂ ਹੈ ਜੀ ਪ੍ਰਣ ਸਾਹਿਬ।
ਦੇਖੋ, ਇਹਦੇ ਵਿੱਚ ਕੀ ਹੈ ਕਿ ਜਾਰਜੀਆ ਇਹ ਰਸ਼ੀਆ ਦੇ ਨਾਲ ਲੱਗਦਾ ਇਹ ਮੁਲਕ ਹੈ। ਸੋ ਉੱਥੇ ਜਿਵੇਂ ਹੁਣ ਅਸੀਂ ਦੇਖਦੇ ਹਾਂ ਕਿ ਪ੍ਰਵਾਸ ਕੈਨੇਡਾ ਨੂੰ ਹੁੰਦਾ, ਅਮਰੀਕਾ ਨੂੰ ਹੁੰਦਾ, ਯੂਰਪ 'ਚ ਹੁੰਦਾ ਵੀ ਹਰ ਜਗ੍ਹਾ ਇਹ ਭਾਰਤ ਤੋਂ ਖਾਸ ਕਰ ਗੱਲ ਕਰੀਏ ਤਾਂ ਲੋਕ ਜਾ ਕੇ ਵਸਣਾ ਚਾਹੁੰਦੇ ਨੇ, ਖਾਸ ਤੌਰ ਤੇ ਜੇ ਪੰਜਾਬੀਆਂ ਦੀ ਗੱਲ ਕਰੀਏ, ਕਿਉਂਕਿ ਹੁਣ ਇੱਥੇ ਜਿਵੇਂ ਕੈਨੇਡਾ ਦੇ ਵਿੱਚ ਸਖਤੀ ਹੋਈ ਹੈ, ਅਮਰੀਕਾ 'ਚ ਡੋਨਲਡ ਟਰੰਪ ਸਾਹਿਬ ਸਖਤੀ ਕਰਨ ਦੀ ਗੱਲ ਕਰ ਰਹੇ ਨੇ, ਇਹ ਯੂਰਪ ਦੇ ਵਿੱਚ ਵੀ ਇਸ ਸਮੇਂ ਕੋਈ ਬਹੁਤੇ ਵਧੀਆ ਹਾਲਾਤ ਨਹੀਂ ਆ। ਤੇ ਓਵਰਆਲ ਫਿਰ ਪੰਜਾਬੀ ਕੋਈ ਨਾ ਕੋਈ ਨਵਾਂ ਖੇਤਰ ਲੱਭਦੇ ਨੇ ਵੀ ਜਿੱਥੇ ਜਾ ਕੇ ਅਸੀਂ ਵਸ ਸਕੀਏ, ਅਸੀਂ ਪ੍ਰਵਾਸ ਕਰ ਸਕੀਏ। ਸੋ ਇਹ ਜੋ ਜਾਰਜੀਆ ਇਹ ਮੁਲਕ ਹੈ, ਇਹ ਰਸ਼ੀਆ ਦੇ ਨਾਲ ਲੱਗਦਾ ਆ। ਸੋ ਇਹਦੇ ਬਾਰੇ ਇਸ ਤਰੀਕੇ ਦੀਆਂ ਵੀ ਜੀ ਗੱਲਾਂ ਬਾਤਾਂ ਹੋ ਰਹੀਆਂ ਨੇ ਕਿ ਆਉਣ ਵਾਲੇ ਸਮੇਂ ਦੌਰਾਨ ਇਹ ਯੂਰਪ ਯੂਨੀਅਨ ਦੇ ਵਿੱਚ ਸ਼ਾਮਲ ਹੋ ਸਕਦਾ। ਸੋ ਇਹ ਕੋਸ਼ਿਸ਼ਾਂ ਹੁਣ ਲੋਕ ਕਰ ਰਹੇ ਨੇ ਵੀ ਇੱਥੇ ਜਾ ਕੇ ਇੱਥੇ ਪੱਕੇ ਹੋ ਜਾਈਏ, ਕੱਲ੍ਹ ਨੂੰ ਇਹ ਜਦੋਂ ਯੂਰਪੀਅਨ ਯੂਨੀਅਨ ਦਾ ਹਿੱਸਾ ਬਣੂਗਾ, ਸੋ ਅਸੀਂ ਇਸ ਕਰਕੇ ਬਾਕੀ ਮੁਲਕਾਂ ਦੇ ਵਿੱਚ ਵੀ ਆਉਣਾ ਜਾਣਾ ਫਿਰ ਯੂਰਪ ਦੇ ਵਿੱਚ ਸੌਖਾਲਾ ਹੋ ਜਾਊਗਾ। ਸੋ ਇੱਥੇ ਵੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਜੋ ਨੇ, ਉਹ ਪਿਛਲੇ ਸਮੇਂ ਦੌਰਾਨ ਉਹਨਾਂ ਵੱਲੋਂ ਇੱਥੇ ਇਮੀਗ੍ਰੇਸ਼ਨ ਦੇ ਤੌਰ ਤੇ ਇੱਥੇ ਜਾਂ ਵੱਖ-ਵੱਖ ਢੰਗ ਤਰੀਕੇ ਵਰਤ ਕੇ ਇੱਥੇ ਇਹ ਪਹੁੰਚਣਾ ਜਿਹੜਾ ਉਹਨਾਂ ਵੱਲੋਂ ਜਾਰੀ ਰੱਖਿਆ ਗਿਆ। ਸੋ ਇੱਥੇ ਹੁਣ ਕੀ ਹੋਇਆ, ਇੱਕ ਹਾਦਸਾ ਹੋਇਆ ਆ ਇਹ ਜਿਹਦੇ ਵਿੱਚ ਦੱਸਿਆ ਜਾ ਰਿਹਾ ਵੀ 12 ਜਣਿਆਂ ਦੀ ਮੌਤ ਹੋਈ ਹੈ, 11 ਇਹਦੇ ਵਿੱਚ ਭਾਰਤੀ ਮੂਲ ਦੇ ਦੱਸੇ ਜਾ ਰਹੇ ਨੇ। ਤਾਂ ਜਿਹੜੇ ਭਾਰਤੀ ਮੂਲ ਦੇ ਦੱਸੇ ਜਾ ਰਹੇ ਨੇ, ਉਹਦੇ ਵਿੱਚੋਂ ਦੱਸਿਆ ਜਾ ਰਿਹਾ ਵੀ 9 ਪੰਜਾਬੀ ਜਿਹੜੇ ਨੌਜਵਾਨ ਨੇ, ਉਹਨਾਂ ਦੀ ਮੌਤ ਹੋਈ ਹੈ। ਸੋ ਮੌਤ ਦਾ ਕਾਰਨ ਇਹ ਬਣਿਆ ਵੀ ਇੱਕ ਰੈਸਟੋਰੈਂਟ ਦੇ ਇੱਕ ਕਮਰੇ ਦੇ ਵਿੱਚ ਇਹ ਜੋ ਕਾਰਬਨ ਮੋਨੋਆਕਸਾਈਡ ਗੈਸ ਹੁੰਦੀ ਆ, ਉਹ ਗੈਸ ਬਣਨ ਦੇ ਕਾਰਨ ਇਹਨਾਂ ਦੀ ਮੌਤ ਹੋਈ ਹੈ। ਸੋ ਉੱਥੇ ਜੋ ਇੱਕ ਸੀਗਾ ਗਡੋਰੀ, ਇਹ ਜੋ ਸਕਾਈ ਰਿਜ਼ੋਰਟ ਸੀਗਾ, ਉਹਦੇ ਵਿੱਚ ਇਹ ਕੰਮ ਕਰਦੇ ਸੀਗੇ। ਇਹ ਬਿਜਲੀ ਚਲੀ ਗਈ, ਬਿਜਲੀ ਚਲੀ ਜਾਣ ਤੋਂ ਬਾਅਦ ਉੱਥੇ ਜਨਰੇਟਰ ਔਨ ਕੀਤਾ ਹੋਇਆ ਸੀਗਾ। ਸੋ ਜੋ ਜਨਰੇਟਰ ਚੋਂ ਨਿਕਲਣ ਵਾਲਾ ਧੂੰਆਂ ਆ, ਉਹਦੇ ਤੋਂ ਕਾਰਬਨ ਮੋਨੋਆਕਸਾਈਡ ਇਹ ਬਣੀ ਆ। ਸੋ ਧੂਏ ਦੇ ਨਾਲ ਇਹਨਾਂ ਦਾ ਸਾਹ ਘੁੱਟਿਆ ਗਿਆ ਤੇ ਸਾਹ ਘੁੱਟਣ ਤੋਂ ਬਾਅਦ ਪਤਾ ਲੱਗਾ ਵੀ ਟੋਟਲ 12 ਜਾਣੇ ਜਿਹੜੇ ਨੇ ਮਰੇ ਨੇ, 11 ਵਿੱਚੋਂ ਭਾਰਤੀ ਨੇ ਤੇ ਭਾਰਤੀਆਂ ਦੇ ਵਿੱਚੋਂ 9 ਜਿਹੜੇ ਪੰਜਾਬੀ ਮੂਲ ਦੇ ਦੱਸੇ ਜਾ ਰਹੇ ਨੇ। ਸੋ ਓਵਰਆਲ ਪਿੰਦਰ ਜੀ, ਇਹਦੇ ਵਿੱਚ ਇਹ ਮੰਦਭਾਗੀ ਘਟਨਾ ਜੋ ਵਾਪਰੀ ਹੈ, ਸੋ ਇਹਦੇ ਨਾਲ ਇਹ 9 ਪੰਜਾਬੀ ਜਿਹੜੇ ਨੌਜਵਾਨਾਂ ਦੀ ਮੌਤ ਹੋ ਗਈ ਹੈ। ਸੋ ਅੰਤ ਦੇ ਵਿੱਚ ਜੋ ਲੋਕਲ ਖਬਰਾਂ ਦੀ ਗੱਲ ਕਰੀਏ ਤਾਂ ਇੱਕ ਤਾਂ ਇਹਦੇ ਵਿੱਚ ਪਿੰਦਰ ਜੀ ਯਾਰਕ ਰੀਜਨਲ ਪੁਲਿਸ ਦੀ ਗੱਲ ਕਰਦੇ ਆ। ਸੋ ਇਹਨਾਂ ਨੇ ਦੋ ਜਣਿਆਂ ਨੂੰ ਚਾਰਜ ਕੀਤਾ, ਜਿਹਦੇ ਵਿੱਚ ਇਹ ਕਾਰ ਜੈਕਿੰਗ ਨਾਲ ਸੰਬੰਧਿਤ ਇੱਕ ਮਾਮਲਾ ਸੀਗਾ। ਆਰਮਡ ਕਾਰ ਜੈਕਿੰਗ ਹੋਈ ਸੀ ਮਾਰਕਮ ਦੇ ਵਿੱਚ। ਉਸ ਤੋਂ ਬਾਅਦ ਇਹ ਵਾਰੰਟ ਪੁਲਿਸ ਵੱਲੋਂ ਜਾਰੀ ਕੀਤੇ ਗਏ ਸੀ। ਵਾਰੰਟ ਤੋਂ ਬਾਅਦ ਇਹ ਦੋ ਜਣੇ, ਜਿਨ੍ਹਾਂ ਦੇ ਵਿੱਚ ਸਵਿਸਤਨ ਗਣੇਸ਼ਾ ਮੂਰਤੀ ਹੈ ਤੇ ਇਹਦੇ ਨਾਲ ਇੱਕ ਅਰੁਣਸ਼ੀਆ ਅਰੁਲਥਨਮ ਹੈ, ਇਹ ਦੋ ਜਣਿਆਂ ਨੂੰ ਇਹ ਪੁਲਿਸ ਵੱਲੋਂ ਗ੍ਰਿਫਤਾਰ ਤੇ ਚਾਰਜ ਕੀਤਾ ਗਿਆ। ਮਾਮਲਾ ਸੀਗਾ ਜੋ ਇਹ ਆਰਮਡ ਕਾਰ ਜੈਕਿੰਗ ਦਾ। ਤੇ ਅੰਤ ਦੇ ਵਿੱਚ CBSA ਦੀ ਗੱਲ ਕਰੀਏ, ਸੋ ਇਹਨਾਂ ਨੇ ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚ 2.25 ਕਿਲੋ ਅਫੀਮ ਫੜੀ ਹੈ। ਇਹ ਅਫੀਮ ਦੱਸਿਆ ਜਾ ਰਿਹਾ ਵੀ ਕਮਰਸ਼ੀਅਲ ਸ਼ਿਪਮੈਂਟ ਦੇ ਵਿੱਚ ਇੱਥੇ ਆਈ ਸੀਗੀ। ਇਹ ਚਵਨਪ੍ਰਾਸ਼ ਦੇ ਡੱਬਿਆਂ ਦੇ ਵਿੱਚ ਪੁਲਿਸ, ਇਹ ਆਪਣੇ CBSA ਵਾਲੇ ਦੱਸ ਰਹੇ ਨੇ ਕਿ ਅਫੀਮ ਜਿਹੜੀ ਸੀਗੀ ਉਹਦੇ ਵਿੱਚ ਲੁਕੋਈ ਹੋਈ ਸੀਗੀ। ਉਹਨਾਂ ਨੇ ਉਹ ਡੱਬੇ ਵੀ ਦਿਖਾਏ ਨੇ, ਇਹਦੇ ਭਾਰ ਦੱਸਿਆ ਵੀ 2.2 ਕਿਲੋ ਇਸ ਦਾ ਬਣਦਾ ਆ। ਸੋ ਬਾਹਰੋਂ ਕਿਸੇ ਨੇ ਇਹ ਚਵਨਪ੍ਰਾਸ਼ ਦੇ ਡੱਬਿਆਂ ਦੇ ਰਾਹੀਂ ਇੱਥੇ ਅਫੀਮ ਮੰਗਾਈ ਹੈ ਤੇ ਅਫੀਮ ਜਿਹੜੀ ਹੈ CBSA ਵੱਲੋਂ ਫੜੀ ਗਈ ਹੈ ਤੇ ਇਹਦਾ ਭਾਰ ਇਹ 2.2 ਕਿਲੋ ਦੇ ਕਰੀਬ, 2.25 ਕਿਲੋ ਦੇ ਕਰੀਬ ਦੱਸਿਆ ਗਿਆ ਜੀ।
ਜੀ ਪਧਿਆਣਾ ਸਾਹਿਬ, ਬਹੁਤ ਬਹੁਤ ਧੰਨਵਾਦ। ਪਧਿਆਣਾ ਸਾਹਿਬ ਜੀ, ਮੇਰੇ ਕੋਲ ਥੋੜਾ ਜਿਹਾ ਮਾਈਕ ਦੀ ਮੇਰੇ ਕੋਲ ਆਫ ਹੋ ਗਿਆ, ਪਰ ਪਧਿਆਣਾ ਸਾਹਿਬ ਦੀ ਇਹ ਲਾਸਟ ਖਬਰ ਦੇ ਉੱਤੇ ਲੋਕਾਂ ਨੇ ਕਮੈਂਟ ਬੜੇ ਕੀਤੇ ਨੇ ਤੇ ਉਹਦੇ ਤੇ ਸੰਦਰਭ 'ਚ ਗੱਲ ਕਰਾਂਗੇ। ਜਿਹੜੀ CBSA ਨੇ ਸੋ GTA ਇਲਾਕੇ ਦੇ ਵਿੱਚ 2 ਪੁਆਇੰਟ ਤਕਰੀਬਨ ਲਾ ਲਓ ਤੁਸੀਂ, ਹੋ ਸਕਦਾ 2.5 ਕਿਲੋ ਹੀ ਹੋਵੇ ਜਿਹੜੀ ਫੀਮ ਫੜੀ ਹੈ, ਤੇ ਉਹਨਾਂ ਨੇ ਲੋਕਾਂ ਨੇ ਪਧਿਆਣਾ ਸਾਹਿਬ ਦੀ ਇਸ ਖਬਰ ਦੇ ਉੱਤੇ ਚੁਸਕੀਆਂ ਬੜੀਆਂ ਲਈਆਂ ਨੇ। ਕਰਾਂਗੇ ਗੱਲਬਾਤ ਅੱਗੇ ਜਾ ਕੇ, ਤੁਹਾਡੇ ਨਾਲ ਸਾਂਝ ਪਾਵਾਂਗੇ। ਡੋਨਲਡ ਟਰੰਪ ਹੋਣੀ ਧਮਕੀ ਤੇ ਧਮਕੀ ਦੀ ਇੱਕ ਤਰ੍ਹਾਂ ਦੀ ਧਮਕੀ ਹੋਵੇ ਜੀ ਇਹ ਕੈਨੇਡਾ ਨੂੰ ਅਮਰੀਕਾ ਦੇ ਵਿੱਚ ਰਲਾਉਣ ਦੀ, ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਅਸੀਂ ਤੁਹਾਡੇ ਨਾਲ ਤੇ ਸਾਡੇ ਸਪਾਂਸਰ ਵੀ।